ਜੋ ਕੁਝ ਵੀ ਹੈਗਾ ਸੀ ਮੈਂ ਲਾ ਚੁੱਕਿਆ, ਕਿਉਂਕਿ ਮੈਂ ਤਾਂ ਜੋ ਵੀ ਮੇਰੀ ਮਿਹਨਤ ਸੀ ਮੈਂ ਸਾਰੀ
ਨਾਲ ਦੀ ਨਾਲ ਅਸੀਂ ਆਪਣੇ ਜਿਹੜੇ ਉਹ ਕਿਤੇ ਨਾ ਕਿਤੇ ਇਹਦੀ ਆ ਕੇ ਬਾਂਹ ਜ਼ਰੂਰ ਫੜਨ, ਕਿਉਂਕਿ ਜਿਹੜੇ ਸਾਡੇ ਪੰਜਾਬੀ ਨੇ ਉਹਨਾਂ ਨੇ ਅ, ਇਸ ਵਾਰ ਜਿਹੜੀ ਆ ਰਾਹਤ ਸਮੱਗਰੀ ਜਾਂ ਅ, ਜਿਹੜਾ ਮੈਡੀਕਲ ਦੀਆਂ ਜਿਹੜੀਆਂ ਫੈਸਿਲਿਟੀਜ਼ ਹੈਗੀਆਂ ਨੇ ਉਹ ਹਰ ਇੱਕ ਪਿੰਡ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।
ਅਤੇ ਚਲੋ ਜੋ ਵੀ ਨੁਕਸਾਨ ਹੋਇਆ, ਸਾਡੀ ਤਾਂ ਇਹੋ ਹੀ ਮੰਗ ਆ ਕਿ ਥੋੜ੍ਹਾ ਬਹੁਤਾ ਸਾਡੇ ਜਿਹੜੀ ਹੈ ਸਹਾਇਤਾ ਕੀਤੀ ਜਾਵੇ।
ਅਤੇ ਉਹਨਾਂ ਦਾ ਬਹੁਤ ਜੇ ਕਿਸੇ ਦੀਆਂ ਨੀਹਾਂ ਬਹਿ ਗਈਆਂ, ਕਿਸੇ ਦੇ ਸਾਰੇ ਸਾਰੇ ਘਰ ਦੇ ਫਰਸ਼ ਬਹਿ ਗਏ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਨ੍ਹਾਂ ਦਾ ਕਿਸੇ ਦਾ ਇੱਕ ਕਮਰਾ ਸੀ, ਉਹਨਾਂ ਦੀਆਂ ਛੱਤਾਂ ਡਿੱਗ ਗਈਆਂ। ਅਤੇ ਉਹਨਾਂ ਲਈ ਆਪਾਂ ਸਾਰੇ ਪੈਸੇ ਲਾਈ ਜਾਣੇ, ਉੱਧਰ ਕੋਈ ਫਾਇਦਾ ਨਹੀਂ ਆ। ਇਹ ਵੇਖਿਆ ਜਾਣਾ ਚਾਹੀਦਾ ਕਿ ਜ- ਜਿਹੜੇ ਕਿਸੇ ਮਜ਼ਦੂਰ ਨੇ, ਕਿਸੇ ਨੇ ਦਿਹਾੜੀ ਡੱਪਾ ਕਰਕੇ ਅੱਠ ਦਸ ਲੱਖ ਰੁਪਈਆ ਲਾਇਆ ਮਕਾਨ 'ਤੇ, ਮੇਰੇ ਹਿਸਾਬ ਨਾਲ ਉੱਧਰ ਸੇਵਾ ਲਾਉਣੀ ਬਣਦੀ ਆ।
ਮੈਂ ਤੁਹਾਡੇ ਜਰੀਏ ਮੈਸੇਜ ਦੇਣਾ ਚਾਹੁੰਦਾ ਵੀ ਇਹ ਪਿੰਡ ਬਹੁਤ ਜ਼ਰੂਰੀ ਆ। ਇਸ ਪਿੰਡ ਵਿੱਚ ਜਿੰਨਾ ਯੋਗਦਾਨ ਦਾਨੀ ਸੱਜਣ ਪਾ ਸਕਦੇ ਉਹ ਵੀ ਪਾਉਣਗੇ, ਅਸੀਂ ਵੀ ਪਾਵਾਂਗੇ, ਸਾਰੇ ਰਲ ਮਿਲ ਕੇ ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ ਆਪਾਂ।
ਪੰਜਾਬ ਭਰ ਦੇ ਵਿੱਚ ਹੜ੍ਹ ਆਉਣ ਤੋਂ ਬਾਅਦ ਹਾਲਾਤ ਚਿੰਤਾਜਨਕ ਪਹੁੰਚ ਬਣੇ ਹੋਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਅਸੀਂ ਮੌਜੂਦ ਆ ਅਜਨਾਲਾ ਦੇ ਪਿੰਡ ਮਲਕਪੁਰ ਦੇ ਵਿੱਚ, ਔਰ ਤੁਹਾਡੀ ਮੁਲਾਕਾਤ ਅੱਜ ਅਸੀਂ ਉਸ ਨੌਜਵਾਨ ਨਾਲ ਕਰਾਵਾਂਗੇ ਜਿਸ ਨੌਜਵਾਨ ਵੱਲੋਂ ਵਿਦੇਸ਼ੀ ਧਰਤੀ ਦੇ ਉੱਤੇ ਚਾਰ ਸਾਲ ਮਿਹਨਤ ਕਰਨ ਤੋਂ ਬਾਅਦ ਆਪਣੇ ਪਿੰਡ ਵਿੱਚ ਆ ਕੇ ਆਪਣਾ ਘਰ ਬਣਾਇਆ ਜਾਂਦਾ, ਪਰ ਜਦ ਰਾਵੀ ਦਰਿਆ ਦੇ ਵਿੱਚ ਹੜ੍ਹ ਆਉਂਦਾ ਤਾਂ ਪਾਣੀ ਜਿਹੜਾ ਉਹ ਪਿੰਡ ਦੇ ਅੰਦਰ ਵੜ ਜਾਂਦਾ। ਘਰ ਦੇ ਇਸ ਸਮੇਂ ਜਿਹੜੇ ਹਾਲਾਤ ਨੇ ਉਹ ਬਦ ਤੋਂ ਬਦਤਰ ਹੋ ਚੁੱਕੇ ਨੇ। ਘਰ ਦੀਆਂ ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਅ, ਘਰ ਦੇ ਜਿਹੜੇ ਹਾਲਾਤ ਨੇ ਉਹ ਏਡੇ ਨਾਜ਼ੁਕ ਬਣੇ ਹੋਏ ਨੇ ਕਿ ਜਿਹੜਾ ਪਰਿਵਾਰ ਹੈ ਉਹ ਇਸ ਸਮੇਂ ਇਸ ਛੋਟੇ ਜਿਹੇ ਅ, ਜਿਹੜਾ ਝੌਂਪੜੀ ਬਣਾਈ ਹੋਈ ਹੈ ਇਸ ਦੇ ਅੰਦਰ ਰਹਿਣ ਲਈ ਮਜਬੂਰ ਹੈ। ਸੋ ਗੱਲਬਾਤ ਵੀ ਕਰਾਂਗੇ। ਅ, ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਰਜੀਤ ਸਿੰਘ ਹੈ।
ਅ, ਸੁਰਜੀਤ ਜੀ, ਅ, ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਕਿ ਜਦ ਅਸੀਂ ਤੁਹਾਡੇ ਘਰ ਆਏ ਆ, ਤੁਹਾਡੇ ਪਿੰਡ ਆਏ ਆ, ਤਾਂ ਜਿਹੜਾ ਤੁਸੀਂ ਵਿਦੇਸ਼ ਰਹੇ ਹੋ ਪਹਿਲਾਂ?
ਹਾਂਜੀ ਹਾਂਜੀ, ਮੈਂ ਉੱਥੇ ਚਾਰ ਸਾਲ ਲਾਏ ਆ ਕੁਵੈਤ ਦੇ ਵਿੱਚ।
ਅੱਛਾ ਜੀ।
ਹਾਂਜੀ।
ਤਾਂ ਭਾਜੀ ਇਹ ਕਿੰਨਾ ਸਮਾਂ ਹੋਇਆ ਸੀ ਘਰ ਬਣਾਏ ਨੂੰ?
ਇਹਨੂੰ ਹੋਏ ਆ ਛੇ ਤੋਂ ਸੱਤ ਮਹੀਨੇ ਹੋਏ ਆ।
ਅੱਛਾ ਜੀ।
ਪਤਾ ਹੀ ਆ ਮੇਰੇ ਪਿੰਡ ਵਾਲਿਆਂ ਨੂੰ ਕਿ ਅਜੇ ਮੈਂ ਬਣਾ ਕੇ ਤੇ ਦੁਬਾਰਾ ਗਿਆ ਤੇ ਹੁਣ ਮੇਰਾ ਵੀਜ਼ਾ ਖਤਮ ਹੋ ਗਿਆ ਤੇ ਮੈਂ ਆ ਗਿਆ ਪੱਕਾ।
ਅੱਛਾ ਜੀ।
ਹਾਂਜੀ।
ਤਾਂ ਛੇ ਸੱਤ ਮਹੀਨੇ ਹੋਏ ਆ, ਤਾਂ ਜਿਹੜੀ ਬਾਹਰ ਜਿੰਨੀ ਵੀ ਮਿਹਨਤ ਕੀਤੀ ਆ, ਜਿੰਨਾ ਪੈਸਾ ਸੀ ਸਾਰਾ ਲਿਆ ਕੇ ਇੱਥੇ ਲਗਾਤਾ?
ਹਾਂਜੀ ਹਾਂਜੀ, ਤੁਹਾਨੂੰ ਪਤਾ ਵੀ ਬੰਦਾ ਘਰ ਵਾਸਤੇ ਮਿਹਨਤ ਕਰਦਾ। ਮੈਂ ਬੜੇ ਮਤਲਬ ਉੱਥੇ ਔਖਾ, ਪਰਿਵਾਰ ਤੋਂ ਦੂਰ ਰਹਿਣਾ ਤੁਹਾਨੂੰ ਵੀ ਪਤਾ ਕਿੱਡਾ ਔਖਾ ਆ। ਔਖਿਆਂ ਹੋ ਕੇ ਮੈਂ ਚਾਰ ਸਾਲ ਮਿਹਨਤ ਕੀਤੀ, ਜਿਹੜੀ ਮੈਂ ਆਪਣੇ ਚੌਂ ਸਾਲਾਂ ਦੀ ਮਿਹਨਤ ਆਪਣੇ ਘਰ 'ਤੇ ਲਾ ਦਿੱਤੀ ਆ। ਦਸ ਤੋਂ ਬਾਰਾਂ ਲੱਖ ਰੁਪਈਆ ਮੈਂ ਲਾਇਆ ਸੀਗਾ, ਜਿਹੜਾ ਇਸ ਵਕਤ ਅਸੀਂ ਅੰਦਰ ਜਾਣ ਤੋਂ ਵੀ ਡਰਦੇ ਹਾਂ।
ਇਹ ਜਿਹੜੇ ਪੈਸੇ ਲਗਾਏ, ਜਿਹੜੇ ਕੋਲ ਸੀ ਜਾਂ ਕੁਛ ਚੁੱਕ ਚੁਕਾ ਕੇ ਵੀ ਲਗਾਏ ਆ?
ਨਹੀਂ, ਕੋਈ ਚੁੱਕ ਚੁਕਾ ਕੇ ਵੀ ਲਾਏ ਆ, ਕਿਉਂਕਿ ਇੱਕ ਲੋਨ ਮੈਂ ਲਿਆ ਸੀਗਾ ਬੈਂਕ ਤੋਂ, ਉਹ ਵੀ ਅਜੇ ਮੇਰਾ ਰਹਿੰਦਾ ਆ ਦੇਣ ਵਾਲਾ।
ਕਿੰਨੇ ਕਿੰਨਾ ਲੋਨ ਸੀ ਉਹ?
ਉਹ ਮੈਂ ਲੱਖ ਰੁਪਈਏ ਦਾ ਉਹਨਾਂ ਕੋਲ ਲੋਨ ਲਿਆ ਸੀਗਾ, ਉਹ ਤਿੰਨ ਹਜ਼ਾਰ ਰੁਪਈਆ ਕਿਸ਼ਤ ਤਾਰੀ ਦੀ ਹੈ, ਅਜੇ ਉਹ ਮੇਰੇ ਰਹਿੰਦੇ ਨੇ ਪੈਸੇ। ਕੁਝ ਉੱਦਾਂ ਜਿੱਦਾਂ ਲਈ ਦੇ ਡੇਲੀ ਫੇਸ 'ਤੇ, ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਕਰਕੇ ਬੜਾ ਔਖਾ, ਤੁਹਾਨੂੰ ਪਤਾ ਕਿਹੜਾ ਵੀ ਘਰ ਬਣਾਉਣਾ ਸੌਖਾ ਹੈ।
ਹੂੰ ਤਾਂ ਤੁਹਾਡੇ ਇਲਾਵਾ ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈਗਾ?
ਹਾਂਜੀ। ਨਹੀਂ, ਮੇਰਾ ਮਾਈ ਬੁੱਢਾ ਆ, ਉਹ ਤਾਂ ਵੈਸੇ ਬਜ਼ੁਰਗ ਆ, ਤੁਸੀਂ ਵੇਖ ਸਕਦੇ ਜੋ, ਅਤੇ ਉਹ ਵੈਸੇ ਰਖਵਾਲਾ ਤੁਹਾਨੂੰ ਪਤਾ ਘਰ ਦਾ ਵਡੇਰਾ ਜਿਹੜਾ ਆ ਘਰ ਦੇ ਜੀਆਂ ਕੋਲ, ਇਹਨਾਂ ਦੇ ਕਰਕੇ ਚਲੋ ਇੱਥੇ ਸੀਗੇ ਅਤੇ ਮੈਂ ਚਾਰ ਸਾਲ ਲਾ ਆਇਆ, ਉਹਦੇ ਕਾਰਨ ਬਾਅਦ 'ਚ ਆ ਕੇ ਮੈਂ ਆਪਣਾ ਘਰ ਬਣਾਇਆ।
ਹੂੰ ਤਾਂ ਹੁਣ ਤੁਸੀਂ ਘਰ ਦੇ ਅੰਦਰ ਨਹੀਂ ਰਹਿ ਰਹੇ, ਬਾਹਰ ਹੀ ਜਿਹੜਾ ਬਣਾਇਆ ਹੋਇਆ, ਇੱਥੇ ਬਾਹਰ ਫੋਲਡਿੰਗ ਵਗੈਰਾ ਤੁਸੀਂ ਡਾਏ ਹੋਏ ਆ।
ਹਾਂਜੀ। ਹਾਂਜੀ ਹਾਂਜੀ, ਆਹ ਤੰਬੂ ਲਾਇਆ ਅਸੀਂ ਘਰ ਦੇ ਅੰਦਰ ਨਹੀਂ ਜਾਂਦੇ ਡਰਦੇ, ਕਿਉਂਕਿ ਕੰਧਾਂ ਇੱਕਦਮ ਸਾਰੀਆਂ ਪਾਟ ਗਈਆਂ ਨੇ, ਤੇੜਾਂ ਆ ਚੁੱਕੀਆਂ ਨੇ ਉੱਤੇ, ਲੈਂਟਰ ਨੂੰ ਵੀ ਤਰੇੜਾਂ ਆਈਆਂ, ਇਸ ਕਰਕੇ ਅਸੀਂ ਅੰਦਰ।
ਥੋੜ੍ਹਾ ਅੰਦਰ ਆਓਗੇ, ਸਾਨੂੰ ਦਿਖਾਓਗੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ?
ਹਾਂਜੀ, ਬਿਲ ਬਿਲਕੁਲ ਜੀ, ਵੇਖ ਸਕਦੇ ਜੇ ਤੁਸੀਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸ਼ੁਰੂਆਤ ਤੋਂ ਦਿਖਾ ਦਿਓ, ਜਿਹੜਾ ਘਰ ਦੀ ਐਂਟਰੈਂਸ ਹੈ, ਦ- ਤਰੇੜਾਂ ਆ ਚੁੱਕੀਆਂ ਨੇ। ਤਾਂ ਭਾਈ ਸਾਹਿਬ, ਜਿਸ ਤਰ੍ਹਾਂ ਜਦੋਂ ਇਹ ਇੱਥੇ ਘੋਨੇਵਾਲ ਸ਼ੁਰੂਆਤ ਦੇ ਵਿੱਚ ਪਾਣੀ ਆਉਂਦਾ ਤਾਂ ਤੁਹਾਡੇ ਪਹਿਲੇ ਦਿਨ ਹੀ ਪਾਣੀ ਆ ਗਿਆ ਜਾਂ ਬਾਅਦ ਵਿੱਚ ਪਾਣੀ ਆਇਆ, ਤੇ ਕਿੰਨਾ ਕੁ ਪਾਣੀ ਆ ਗਿਆ?
ਪਾਣੀ ਆਇਆ ਸੀਗਾ ਤਿੰਨ ਤੋਂ ਸਾਢੇ ਤਿੰਨ ਫੁੱਟ ਆਇਆ ਸੀਗਾ ਪਾਣੀ। ਇਹ ਹੈਗਾ ਉੱਥੇ ਜਿੱਦਾਂ ਸਵੇਰ ਨੂੰ ਆਇਆ ਸੀਗਾ, ਸਾਡੇ ਇੱਥੇ ਸ਼ਾਮ ਨੂੰ ਅੱਠ ਕੁ ਵਜੇ, ਸਾਢੇ ਅੱਠ ਵਜੇ ਇੱਥੇ ਪਾਣੀ ਐਂਟਰ ਹੋ ਗਿਆ ਸੀਗਾ ਪਿੰਡ ਦੇ ਵਿੱਚ। ਹਾਂਜੀ।
ਤਾਂ ਤੁਸੀਂ ਅ, ਤਸਵੀਰਾਂ ਦੇ ਵਿੱਚ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਘਰ ਦੇ ਅੰਦਰ ਜਿਹੜੀਆਂ ਨੇ ਉਹ ਤਰੇੜਾਂ ਜਿਹੜੀਆਂ ਨੇ ਕਾਫੀ ਜ਼ਿਆਦਾ ਆ ਚੁੱਕੀਆਂ ਨੇ, ਤੇ ਆਹ ਘਰ ਦੇ ਜਿਹੜੇ ਹਾਲਾਤ ਆ ਇਸ ਸਮੇਂ ਕਹਿ ਸਕਦੇ ਹਾਂ ਕਿ ਇਹਦੇ- ਇਸ ਘਰ ਦੇ ਅੰਦਰ ਜਿਹੜਾ ਉਹ ਰਹਿਣਾ ਜਿਹੜਾ ਆ ਉਹ ਖਤਰੇ ਤੋਂ ਬਾਹਰ ਨਹੀਂ ਹੋਵੇਗਾ।
ਬਿਲਕੁਲ ਜੀ ਬਿਲਕੁਲ, ਅਸੀਂ ਕਿਉਂਕਿ ਕਈ ਠੇਕੇਦਾਰਾਂ ਨੂੰ ਵੀ ਵਿਖਾਇਆ ਆ ਵੀ ਹੋ ਸਕਦਾ ਕਿ ਇਹਦਾ ਇੱਦਾਂ ਹੀ ਹੱਲ ਹੋ ਜੇ। ਉਹਨਾਂ ਕਿਹਾ ਵੀ ਇੱਦਾਂ ਅੰਦਰ ਜਾਣਾ ਮਨ੍ਹਾ ਉਹਨਾਂ ਕੀਤਾ ਵੀ ਅੰਦਰ ਨਾ ਜਾਇਓ, ਕਿਉਂਕਿ ਜਿਵੇਂ ਜਿਵੇਂ ਅਜੇ ਪਾਣੀ ਸੁੱਕਦਾ ਆ ਉਵੇਂ ਉਵੇਂ ਤੇੜਾਂ ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ।
ਨਾਲ ਦੀ ਨਾਲ ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਜਿਹੜੀਆਂ ਨੇ ਘਰ ਦੇ ਜਿਹੜੇ ਹਾਲਾਤ ਆ ਉਹ ਜ਼ਰੂਰ ਦਿਖਾਈ ਜਾਵੇ। ਜਿਹੜਾ ਘਰ ਦੇ ਜਿੰਨੇ ਦਰਵਾਜ਼ੇ ਹੈਗੇ ਆ, ਜਿੰਨੇ ਕਮਰੇ ਹੈਗੇ ਆ, ਸਾਰੇ ਦੇ ਅੰਦਰ ਤਰੇੜਾਂ ਆ ਚੁੱਕੀਆਂ ਨੇ। ਤਾਂ ਅ, ਘਰ ਜਿਹੜਾ ਇੰਨੀ ਮਿਹਨਤ ਕੀਤੀ, ਚਾਰ ਸਾਲ ਇਸ ਵੀਰ ਵੱਲੋਂ ਜਿਹੜੇ ਆ ਉਹ ਵਿਦੇਸ਼ ਦੇ ਵਿੱਚ ਲਗਾਏ ਗਏ, ਇਸ ਕਰਕੇ ਲਗਾਏ ਗਏ ਕਿ ਮੈਂ ਆਪਣਾ ਇੱਕ ਜਿਹੜਾ ਆ ਉਹ ਸੁਪਨਿਆਂ ਦਾ ਘਰ ਬਣਾਵਾਂਗਾ ਅਤੇ ਉਸ ਦੇ ਵਿੱਚ ਜਿਹੜਾ ਮੇਰਾ ਪਰਿਵਾਰ ਆ ਉਹ ਅ, ਸੁਖੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਰਹਿ ਸਕੇਗਾ, ਪਰ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀ। ਤਾਂ ਭਾਈ ਸਾਹਿਬ, ਫਿਰ ਹੁਣ ਜੇਕਰ ਜਿਵੇਂ ਤੁਹਾਡੇ ਘਰ ਦੇ ਹਾਲਾਤ ਨੇ, ਤਾਂ ਹੁਣ ਫਿਰ ਕੋਲ ਕੋਈ ਖਰਚਾ ਨਹੀਂ, ਕੋਈ ਪੈਸਾ ਨਹੀਂ ਹੈਗਾ?
ਨਹੀਂ ਜੀ, ਇਹ ਵਕਤ 'ਤੇ ਬਿਲਕੁਲ
ਮਤਲਬ ਰਿਪੇਅਰ ਕਰਾਉਣ ਲਈ ਵੀ ਕਹਿ ਸਕਦੇ ਕਿ ਕੋਈ ਖਰਚਾ ਨਹੀਂ ਹੈਗਾ।
ਨਹੀਂ ਜੋ ਹੈਗਾ, ਸਹੀ ਗੱਲ ਜੋ ਹੁਣ ਤਾਂ ਕੱਖ ਵੀ ਨਹੀਂ ਕੋਲ, ਜੋ ਕੁਝ ਵੀ ਹੈਗਾ ਸੀ ਮੈਂ ਲਾ ਚੁੱਕਿਆ, ਕਿਉਂਕਿ ਮੈਂ ਤਾਂ ਜੋ ਵੀ ਮੇਰੀ ਮਿਹਨਤ ਸੀ ਮੈਂ ਸਾਰੀ
ਨਾਲ ਦੀ ਨਾਲ ਅਸੀਂ ਆਪਣੇ ਜਿਹੜੇ ਅ, ਦਰਸ਼ਕ ਨੇ ਉਹਨਾਂ ਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਆਹ ਵਾਲੇ ਕਮਰੇ ਦੇ ਹਾਲਾਤ ਆ ਜਿਹੜੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਅ, ਕਹਿ ਸਕਦੇ ਹਾਂ ਕਿ ਕੋਈ ਇੱਕ ਤੋਂ ਡੇਢ ਫੁੱਟ ਜਿਹੜਾ ਆ ਇਹਦਾ ਜਿਹੜਾ ਫਲੋਰ ਹੈਗਾ ਆ ਉਹ ਹੇਠਾਂ ਜਿਹੜਾ ਆ ਉਹ ਧੱਸ ਚੁੱਕਾ ਆ। ਤਾਂ ਸਾਨੂੰ ਵੀ ਅੰਦਰ ਜਾਣ ਲੱਗਿਆ ਜ਼ਰੂਰ ਡਰ ਲੱਗ ਰਿਹਾ, ਪਰ ਚਲੋ ਅਸੀਂ ਜਿਹੜੀ ਇਸ ਅ, ਵੀਰ ਦੀ ਆਵਾਜ਼ ਹੈ ਉਹ ਅਸੀਂ ਜਿਹੜੀਆਂ ਸਾਡੀਆਂ ਅ, ਸ- ਅ, ਸੰਗਠਨ ਹੈਗੇ ਨੇ, ਜਿਹੜੀਆਂ ਐਨ ਜੀ ਓਜ਼ ਹੈਗੀਆਂ ਨੇ, ਉਹ ਕਿਤੇ ਨਾ ਕਿਤੇ ਇਹਦੀ ਆ ਕੇ ਬਾਂਹ ਜ਼ਰੂਰ ਫੜਨ, ਕਿਉਂਕਿ ਜਿਹੜੇ ਸਾਡੇ ਪੰਜਾਬੀ ਨੇ ਉਹਨਾਂ ਨੇ ਅ, ਇਸ ਵਾਰ ਜਿਹੜੀ ਆ ਰਾਹਤ ਸਮੱਗਰੀ ਜਾਂ ਅ, ਜਿਹੜਾ ਮੈਡੀਕਲ ਦੀਆਂ ਜਿਹੜੀਆਂ ਫੈਸਿਲਿਟੀਜ਼ ਹੈਗੀਆਂ ਨੇ ਉਹ ਹਰ ਇੱਕ ਪਿੰਡ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਤਾਂ ਅ, ਛੋਟੇ ਵੀਰ, ਫਿਰ ਪਿੰਡ ਵੱਲੋਂ ਕਿਵੇਂ ਦਾ ਸਹਿਯੋਗ ਹੈ? ਹੁਣ ਤਾਂ ਪਿੰਡ ਦਾ ਕਹਿ ਸਕਦੇ ਕਿ ਖੁਦ ਕੁਝ ਲੋਕ ਜਿਹੜੇ ਉਹ ਹੋਰ ਵੀ ਪੀੜਤ ਹੈਗੇ ਆ ਇੱਥੇ।
ਹਾਂਜੀ ਹਾਂਜੀ ਬਿਲਕੁਲ, ਹੋਰ ਵੀ ਕਈ ਘਰ ਆ ਜਿਹੜੇ ਮੇਰੇ ਘਰ ਤਰ੍ਹਾਂ ਹੀ ਕਾਫੀ ਉਹਨਾਂ ਦਾ ਵੀ ਨੁਕਸਾਨ ਹੋਇਆ ਚੁਬਾਰਿਆਂ ਦਾ। ਅਤੇ ਚਲੋ ਜੋ ਵੀ ਨੁਕਸਾਨ ਹੋਇਆ, ਸਾਡੀ ਤਾਂ ਇਹੋ ਹੀ ਮੰਗ ਆ ਕਿ ਥੋੜ੍ਹਾ ਬਹੁਤਾ ਸਾਡੇ ਜਿਹੜੀ ਹੈ ਸਹਾਇਤਾ ਕੀਤੀ ਜਾਵੇ। ਹਾਂਜੀ।
ਸੋ ਇਸ ਪਿੰਡ ਦੇ ਸਰਪੰਚ ਨੇ ਜਿਹੜੇ ਸਾਡੇ ਨਾਲ ਉਹ ਵੀ ਅ, ਮੌਜੂਦ ਨੇ। ਸਰਪੰਚ ਜੀ, ਬਹੁਤ ਜ਼- ਵੱਡਾ ਨੁਕਸਾਨ ਹੋਇਆ, ਤਰੇੜਾਂ ਪੈ ਚੁੱਕੀਆਂ ਨੇ, ਕੋਈ ਅ, ਕੋ- ਅ, ਦ- ਸਾਹਮਣੇ ਜਿਹੜਾ ਹਨਾ ਆਲਾ ਕਮਰਾ ਹੈਗਾ, ਇਸ ਕਮਰੇ ਦੇ ਹਾਲਾਤ ਤਾਂ ਜ਼ਿਆਦਾ ਹੀ ਨਾਜ਼ੁਕ ਨੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਆਪਣੇ ਪਿੰਡ ਦੇ ਵਿੱਚ ਸਾਡੇ ਜ- ਜਿਨ੍ਹਾਂ ਨੇ ਨਵੇਂ ਘਰ ਬਣਾਏ ਜਿੱਦਾਂ ਲਾ ਲਓ, ਉਹਨਾਂ ਨੂੰ ਅਜੇ ਸਾਲ ਡੇਢ ਸਾਲ ਵੀ ਨਹੀਂ ਹੋਇਆ ਅਤੇ ਉਹਨਾਂ ਦਾ ਬਹੁਤ ਜੇ ਕਿਸੇ ਦੀਆਂ ਨੀਹਾਂ ਬਹਿ ਗਈਆਂ, ਕਿਸੇ ਦੇ ਸਾਰੇ ਸਾਰੇ ਘਰ ਦੇ ਫਰਸ਼ ਬਹਿ ਗਏ ਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਨ੍ਹਾਂ ਦਾ ਕਿਸੇ ਦਾ ਇੱਕ ਕਮਰਾ ਸੀ ਉਹਨਾਂ ਦੀਆਂ ਛੱਤਾਂ ਡਿੱਗ ਗਈਆਂ, ਪੂਰਾ ਕਮਰਾ ਹੀ ਢਹਿ ਢੇਰੀ ਹੋ ਗਿਆ ਕਈਆਂ ਜਗ੍ਹਾ 'ਤੇ ਤਾਂ। ਹਾਂਜੀ, ਅਤੇ ਮੇਰੀਆਂ ਜਿੰਨੀਆਂ ਐਨ ਜੀ ਓ ਸੰਸਥਾ ਆ ਉਹਨਾਂ ਅੱਗੇ ਇੱਕੋ ਬੇਨਤੀ ਆ ਕਿ ਮੇਰੇ ਹਿਸਾਬ ਨਾਲ ਰੱਜਿਆਂ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਆ, ਹੈ ਨਾ। ਜਿੱਦਾਂ ਲਾ ਲਓ ਜੇ ਕਿਸੇ ਕੋਲ ਕਈਆਂ ਦੇ ਕਰੋੜਾਂ ਦੇ ਮਾਲਕ ਆ ਜਿਹੜੇ, ਅਤੇ ਉਹਨਾਂ ਦਾ ਕਿਸੇ ਦਾ ਥੋੜ੍ਹਾ ਬਹੁਤਾ ਨੁਕਸਾਨ ਹੋ ਜਾਂਦਾ ਅਤੇ ਉਹਨਾਂ ਕੋਲ ਜ਼ਮੀਨ ਵੀ ਹੁੰਦੀ ਆ, ਅਤੇ ਉਹਨਾਂ ਲਈ ਆਪਾਂ ਸਾਰੇ ਪੈਸੇ ਲਾਈ ਜਾਣੇ, ਉੱਧਰ ਕੋਈ ਫਾਇਦਾ ਨਹੀਂ ਆ। ਇਹ ਵੇਖਿਆ ਜਾਣਾ ਚਾਹੀਦਾ ਕਿ ਜਿਹੜੇ ਕਿਸੇ ਮਜ਼ਦੂਰ ਨੇ, ਕਿਸੇ ਨੇ ਦਿਹਾੜੀ ਡੱਪਾ ਕਰਕੇ ਅੱਠ ਦਸ ਲੱਖ ਰੁਪਈਆ ਲਾਇਆ ਮਕਾਨ 'ਤੇ, ਮੇਰੇ ਹਿਸਾਬ ਨਾਲ ਉੱਧਰ ਸੇਵਾ ਲਾਉਣੀ ਬਣਦੀ ਆ, ਕਿਉਂਕਿ ਅਸਲ ਸੇਵਾ ਦਾ ਹੁਣ ਕਰਨ ਦਾ ਫਾਇਦਾ ਵਾ। ਪਹਿਲਾਂ ਤਾਂ ਚਲੋ ਲੰਗਰ ਦੀ ਸੇਵਾ ਹਰੇਕ ਕਰਦਾ ਰਿਹਾ, ਪਰ ਅਸਲ ਜਿਹੜੀ ਸੇਵਾ ਕਰਨ ਦਾ ਫਾਇਦਾ ਹੁਣ ਆ, ਅਗਲੇ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਇਹ ਹੁਣ ਜਿਹੜਾ ਗਰੀਬ ਆ ਉਹਨੂੰ ਪਤਾ ਵੀ ਮੈਂ ਆਪਣਾ ਘਰ ਕਿੱਦਾਂ ਬਣਾਉਣਾ ਆ। ਅਤੇ ਹੁਣ ਵੀਰ ਹੋਣਾ ਦਾ ਜਿੱਦਾਂ ਤੁਸੀਂ ਵੇਖਿਆ ਕਿ ਬਾਹਰ ਟੈਂਟ ਦੇ ਵਿੱਚ ਰਹਿਣ ਦੇ ਆ, ਬਹੁਤ ਔਖਾ ਵਾ।
ਤਾਂ ਸਰਪੰਚ ਜੀ, ਪਿੰਡ ਵੱਲੋਂ ਕੋਈ ਸਹਿਯੋਗ ਕੀਤਾ ਗਿਆ ਇਸ ਵੀਰ ਦਾ?
ਹਾਂਜੀ ਵੀਰ ਜੀ, ਜਿੱਦਾਂ ਇਹ ਆਪਾਂ ਇਹ ਆਪਣੇ ਮੰਤਰੀ ਸਾਹਿਬ ਨੇ ਦੱਸਿਆ ਸੀ ਕਿ ਤੁਸੀਂ ਫੋਟੋਆਂ ਫਾਟੋਆਂ ਵਗੈਰਾ ਸਾਰਿਆਂ ਦੀਆਂ ਭੇਜ ਦਿਓ, ਅਤੇ ਇਹਨਾਂ ਦੇ ਘਰ ਦੀਆਂ ਮੈਂ ਫੋਟੋਆਂ ਖਿੱਚ ਕੇ ਸੈਕਟਰੀ ਸਾਹਿਬ ਨੂੰ ਪਾਈਆਂ ਸੀ, ਠੀਕ ਆ, ਅਤੇ ਉਹਨਾਂ ਕਿਹਾ ਵੀ ਜਿੰਨਾ ਵੀ ਖਰਾਬਾ ਹੋਏ ਉਹ ਮਿਲੂਗਾ। ਹਾਂਜੀ।
ਤਾਂ ਤੁਸੀਂ ਇਹ ਤਸਵੀਰਾਂ ਸਾਹਮਣੇ ਦੀਆਂ ਜ਼ਰਾ ਅ, ਦਿਖਾਇਓ ਪਲੀਜ਼ ਜ਼ਰਾ, ਹਨਾ, ਸਾਹਮਣੇ ਇੱਧਰ ਦਾ ਹਾਲਾਤ ਜ਼ਿਆਦਾ ਮਾੜੇ ਨੇ। ਸੋ ਸਾਡੇ ਨਾਲ ਅ, ਸੋਨੂੰ ਜੰਡਿਆਲਾ ਸਮਾਜ ਸੇਵੀ ਨੇ ਜਿਹੜੇ, ਉਹ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅ, ਸੋਨੂੰ ਜੀ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ ਨਾ, ਉੱਪਰ ਜਾਂ ਹੇਠਾਂ ਦੀ ਗੱਲ ਕਰੀਏ, ਦੋਨੋਂ ਤਰਫ ਤੋਂ ਡਰ ਲੱਗਦਾ।
ਬਿਲਕੁਲ ਭਾਜੀ, ਆਹ ਤੇ ਵੇਖੋ ਤੁਸੀਂ ਹਾਲਾਤ ਹੀ ਕੀ ਬਣ ਗਏ। ਤੇ ਵੀਰ ਨੇ ਸੁਪਨਿਆਂ ਦਾ ਘਰ ਬਣਾਇਆ ਸੀ, ਸਾਰੀਆਂ ਕੰਧਾਂ ਬਹਿ ਗਈਆਂ, ਤੇੜਾਂ ਆ ਗਈਆਂ ਮਗਰੋਂ ਇੱਧਰੋਂ। ਆ ਤੇ ਵੇਖਣ ਡਿਆ ਸਾਰਾ ਕੁਝ ਦੇਖਣ ਡਿਆ। ਅਸੀਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਜਦੋਂ ਪਾਣੀ ਘਟਣਾ ਸਰਵਨਾਸ਼ ਤੇ ਉਦੋਂ ਪਤਾ ਲੱਗਣਾ। ਜਦੋਂ ਅਸੀਂ ਇਹ ਪਿੰਡ 'ਚ ਆਏ ਹਾਂ ਨਾ ਸੇਵਾ ਕਰਨ, ਐਨਾ ਨਾ ਪਾਣੀ ਸੀਗੇ ਉਸ ਵੇਲੇ, ਹਾਲਾਤ ਇੱਥੇ ਇਹੀ ਵੀ ਸਾਨੂੰ ਪਤਾ ਨਹੀਂ ਲੱਗਦਾ ਸੀ ਜਾਣਾ ਕਹਿੰਦੀ ਨਿਕਲਣਾ ਕਹਿੰਦੀ।
ਇਹੋ ਜਿਹੇ ਹਾਲਾਤ ਸੀ। ਅਤੇ ਹੁਣ ਤਾਂ ਹੱਲੇ ਵੇਖੋ ਪਾਣੀ ਉਤਰ ਗਿਆ ਅਤੇ ਫਿਰ ਵੀ ਇਸ ਪਿੰਡ ਦੇ ਹਾਲਾਤ ਜਿਹੜੇ ਉੱਤੇ ਅੱਖੀਂ ਦਿਖਣ ਡੇ ਆ। ਸੋ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਬੰਦੇ ਨੇ ਕਿਰਤ ਕਮਾਈ ਕਰਕੇ ਵਿਚਾਰੇ ਨੇ ਬਣਾਇਆ।
ਚਾਰ ਸਾਲ ਲਾਏ ਵਿਦੇਸ਼ੀ ਧਰਤੀ ਤੇ,
ਬਿਲਕੁਲ, ਮੈਂ ਸਭ ਤੋਂ ਵੱਡੀ ਬੇਨਤੀ ਕਰੂੰਗਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇੱਕ ਐਲਾਨ ਕੀਤਾ ਵੀ ਸੀ ਸਾਹਿਬ ਨੇ ਕਿ ਅਸੀਂ ਦੋ ਪਿੰਡ ਅਡੋਪਟ ਕਰਨੇ ਆ, ਖਾਣਾ ਪੀਣਾ, ਰਹਿਣਾ ਸਹਿਣਾ, ਬਿਲਡਿੰਗਾਂ, ਹਾਂ ਐਜੂਕੇਸ਼ਨ, ਹਰ ਚੀਜ਼ ਸੁੱਖ ਸਹੂਲਤ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਇੱਕ ਬਹੁਤ ਵਧੀਆ, ਬਿਲਕੁਲ ਬਹੁਤ, ਮੈਂ ਤਾਂ ਉਹ ਤਾਂ ਹੀ ਵਿਜ਼ਿਟ ਕਰ ਰਿਹਾ।
ਐਜੂਕੇਸ਼ਨ ਵੀ, ਨਾਮ ਹੀ ਗੁਰੂ ਨਾਨਕ ਦੇਵ ਜੀ ਦੇ ਤੇ।
ਔਰ ਮੇਰੇ ਦੋਸਤ ਨੇ, ਡਾਇਰੈਕਟਰ ਨੇ ਲੋਕ ਸੰਪਰਕ ਦੇ ਪ੍ਰਵੀਨ ਪੁਰੀ ਜੀ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਫੋਨ 'ਤੇ, ਔਰ ਮੈਂ ਜਿਹੜਾ ਹੋਰ ਵੀ ਨੁਮਾਇੰਦਿਆਂ ਨਾਲ ਵੀ ਗੱਲ ਕਰੂੰਗਾ, ਐਮ ਪੀ ਸਾਹਿਬ ਨਾਲ ਵੀ ਗੱਲ ਕਰਾਂਗੇ, ਜਿਵੇਂ ਸਰਪੰਚ ਸਾਹਿਬ ਕਹਿੰਦੇ ਮੰਤਰੀ ਸਾਹਿਬ ਨਾਲ, ਅਸੀਂ ਸਾਰਿਆਂ ਦਾ ਸਹਿਯੋਗ ਲੈ ਕੇ ਉਹਨਾਂ ਨੂੰ ਕਹਿਣਾ ਵੀ ਦੋ ਪਿੰਡ ਉਹ ਲੈਣ ਜਿਨ੍ਹਾਂ ਨੂੰ ਜ਼ਰੂਰਤ ਹੈ, ਇੱਕ ਪਿੰਡ 'ਤੇ ਇਹ ਜ਼ਰੂਰੀ ਆ। ਮੈਂ ਤੁਹਾਡੇ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਵੀ ਇਹ ਪਿੰਡ ਬਹੁਤ ਜ਼ਰੂਰੀ ਆ। ਇਸ ਪਿੰਡ ਵਿੱਚ ਜਿੰਨਾ ਯੋਗਦਾਨ ਦਾਨੀ ਸੱਜਣ ਪਾ ਸਕਦੇ ਉਹ ਵੀ ਪਾਉਣਗੇ, ਅਸੀਂ ਵੀ ਪਾਵਾਂਗੇ, ਸਾਰੇ ਰਲ ਮਿਲ ਕੇ ਇਹਨਾਂ ਨੂੰ ਪੈਰਾਂ ਸਿਰ ਖੜ੍ਹੇ ਕਰਨਾ ਆਪਾਂ, ਕਿਉਂਕਿ ਇਹ ਨੀਹਾਂ ਜਿਹੜੀਆਂ ਨਾ ਵੇਖੋ ਕਿੱਦਾਂ ਦੇ ਹੋ ਗਈਆਂ, ਛੋਟੇ ਛੋਟੇ ਬੱਚੇ ਆ ਬਾਹਰ ਰਹਿਣ ਡੇ ਛੱਤ 'ਤੇ ਵਿਚਾਰੇ, ਅਤੇ ਅੱਜ ਜ਼ਰੂਰਤ ਆ ਸਾਨੂੰ ਇਹਨਾਂ ਭਰਾਵਾਂ ਦੇ ਨਾਲ ਖਲੋਣ ਦੀ। ਔਰ ਮੈਂ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਵੀ ਐਮ ਐਲ ਏ ਸਾਹਿਬ ਵੀ ਇੱਥੋਂ ਦੇ ਜਿਹੜੇ ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਕਿਹਾ ਵਾ ਵੀ ਉਹ ਮਦਦ ਸਾਡੀ ਕਰਨਗੇ, ਅਤੇ ਇੱਦਾਂ ਹੀ ਅਸੀਂ ਰਲ ਕੇ ਮੈਂ ਵੀ ਐਮ ਪੀ ਸਾਹਿਬ ਨੂੰ, ਔਜਲਾ ਸਾਹਿਬ ਨੂੰ ਕਹੂੰਗਾ, ਡੀ ਸੀ ਸਾਹਿਬ ਨੂੰ ਬੇਨਤੀ ਕਰਾਂਗੇ, ਆਪਾਂ ਯੂਨੀਵਰਸਿਟੀ ਦੇ ਵੀ ਸੀ ਸਾਹਿਬ ਨੂੰ, ਪੁਰੀ ਸਾਹਿਬ ਨੂੰ, ਸਾਰਿਆਂ ਨੂੰ ਲੈ ਕੇ ਇੱਥੇ ਆਪਾਂ ਆਵਾਂਗੇ। ਇਹ ਸਾਡਾ ਸਾਂਝਾ ਕੰਮ ਆ। ਅਸੀਂ ਲੋਕ ਪੰਜਾਬ ਦੇ ਹਾਂ, ਪੰਜਾਬ ਦੇ ਪੁੱਤ ਹਾਂ, ਇਹ ਸਾਡੇ ਪਰਿਵਾਰ ਨੇ। ਸਾਡਾ ਫਰਜ਼ ਬਣਦਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਨਾਲ ਇੱਕ ਮੁੱਠ ਹੋ ਕੇ ਖਲੋਣਾ, ਜਿੰਨਾ ਜਿੰਨਾ ਦਸਵੰਧ ਪਾ ਸਕਦੇ ਹਾਂ ਆਪਾਂ ਇਹਨਾਂ ਦੇ ਨਾਲ ਖਲੋ ਕੇ ਇੱਥੇ ਸੇਵਾ ਇਹ ਕਰਨੀ ਆ, ਕਿਉਂਕਿ ਇਹੀ ਸੱਚੀ ਸੇਵਾ ਭਾਜੀ ਉਹੀ ਆ ਇਨਸਾਨੀਅਤ ਦੇ ਨਾਤੇ। ਅੱਜ ਤੇ ਪਾਣੀ ਨੇ ਵੇਖਿਆ ਹੀ ਨਹੀਂ ਕਿ ਹੁਣ ਆਹ ਹਾਲਾਤ ਤੁਸੀਂ ਵੇਖ ਲਓ ਤੁਹਾਡੇ ਸਾਹਮਣੇ ਆ, ਕੋਈ ਹੈ ਦੱਸਣ ਵਾਲੀ ਗੱਲ?
ਹਾਂ ਬਿਲਕੁਲ ਜੀ, ਬਿਲਕੁਲ। ਆਹ ਥੱਲੇ ਜਿਹੜੀਆਂ ਪਾਈਪਾਂ ਪਾਈਆਂ ਹੋਈਆਂ ਹਨ, ਵਾਇਰਿੰਗ ਵਾਲੀਆਂ ਪਾਈਪਾਂ, ਸਾਰਾ ਕੁਝ ਜਿਹੜਾ ਉਹ ਨਜ਼ਰ ਆ ਰਿਹਾ।
ਪਾਈਪਾਂ ਤੱਕ ਇਹ ਪਾਈਪਾਂ ਨਜ਼ਰ ਆਉਣ ਡੀਆਂ, ਸਾਰੇ ਦਰਵਾਜ਼ੇ ਆ ਵੇਖੋ ਕਿੱਡੇ ਚਾਅ ਨਾਲ ਵਿਚਾਰੇ ਨੇ ਲਵਾਇਆ ਸਾਰਾ ਕੁਛ ਆ, ਲੱਭਾ ਕੁਛ ਇੱਦਾਂ ਹੀ ਅਗਾੜਲੇ ਬੰਨੇ ਫਰੰਟ 'ਤੇ ਤੁਸੀਂ ਵੇਖੋ ਵੀ ਆਹ ਸਾਰਾ ਬਿਲਡਿੰਗ ਜਿਹੜੀ ਆਹ ਸਾਰੀ
ਬਿਲਕੁਲ। ਕੀ ਕੀ ਬੀਤੀ ਹੋਏਗੀ ਇਸ ਵੀਰ ਦੇ ਦਿਲ ਦੇ ਉੱਤੇ ਜਦੋਂ ਅੱਖਾਂ ਦੇ ਸਾਹਮਣੇ ਜਿਹੜਾ ਘਰ ਦੇ ਹਾਲਾਤ ਇਵੇਂ ਦੇ ਹੁੰਦੇ ਦਿਖਾਈ ਦਿੱਤੇ ਹੋਣਗੇ?
ਕਰ ਹੀ ਨਹੀਂ ਸਕਿਆ ਕੁਛ, ਕੀ ਕਰ ਸਕਦੇ, ਕੁਦਰਤ ਨੂੰ ਕੁਛ ਕਰ ਸਕਦੇ ਆਪਾਂ? ਇਹ ਕੁਦਰਤ ਦਾ ਨਿਯਮ ਆ ਵੀ ਜਿਸ ਹੱਥ ਦਿੰਦੀ ਆ ਤੇ ਦੂਜੇ ਹੱਥ ਲੈਂਦੀ ਵੀ ਆ। ਔਰ ਜੇ ਇਹ ਕੁਛ ਆਫਤ ਆਈ ਆ ਤੇ ਆਪਾਂ ਸਾਰਿਆਂ ਨੇ ਇੱਕ ਦੂਜੇ ਨਾਲ ਖਲੋਣਾ, ਕਿਉਂਕਿ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਪੰਜਾਬ ਦੇ ਲੋਕ ਤੇ ਬਾਹਰ ਜਾਂਦੇ ਸੀਗੇ, ਇਹ ਸਾਡੇ ਪੰਜਾਬ ਦੀ ਕਮਾਈ ਸੀ। ਅੱਜ ਯੂਪੀ ਤੋਂ, ਉੱਤਰਾਖੰਡ ਤੋਂ, ਦਿੱਲੀ ਤੋਂ, ਕਿੱਥੋਂ ਕਿੱਥੋਂ ਲੋਕੀ ਆਉਣ ਡੇ ਆ। ਤੁਹਾਡੇ ਜ਼ਰੀਏ ਬੇਨਤੀ ਕਰਨਾ ਚਾਹੁੰਦਾ ਕਿ ਪਲੀਜ਼ ਇਹਨਾਂ ਦਾ ਮੋਬਾਇਲ ਨੰਬਰ ਦਿਓ ਇਸ ਵੀਰ ਦਾ। ਇਸ ਵੀਰ ਨੇ ਕੁਵੈਤ ਦੇ ਵਿੱਚ ਆਪਣੀ ਸਾਰੀ ਉਮਰ ਕੱਟਤੀ, ਛੋਟੇ ਛੋਟੇ ਬੱਚੇ ਨੇ।
ਹਾਂ ਬਿਲਕੁਲ ਬਿਲਕੁਲ।
ਇਹ ਵੀਰ ਦਾ ਖੁਦ ਦਾ ਨੰਬਰ ਦਿੰਦੇ, ਜਿੰਨੇ ਵੀ ਸੇਵਾ ਕਰਨੀ ਆ ਇੱਥੇ ਡਾਇਰੈਕਟ ਆਵੇ। ਸਰਪੰਚ ਸਾਹਿਬ ਨੇ ਸਾਡੇ, ਇਹਨਾਂ ਨਾਲ ਸੰਪਰਕ ਕਰੋ, ਇਹਨਾਂ ਦਾ ਘਰ ਹੈ ਇੱਥੇ, ਇਹ ਵੀਰ ਕੋਲ ਪਹੁੰਚੋ, ਡਾਇਰੈਕਟ ਪਹੁੰਚੋ।
ਹਾਂ, ਮੈਂ ਆਪਣੇ ਮੈਂ ਆਪਣੇ ਦਰਸ਼ਕਾਂ ਨੂੰ ਕਲੀਅਰ ਕਰ ਦਿੰਦਾ, ਹਲਕਾ ਅਜਨਾਲਾ ਦਾ ਪਿੰਡ ਮਲਕਪੁਰ ਹੈ ਔਰ ਜਿਹੜੇ ਵੀਰ ਦੇ ਘਰ ਦੇ ਹਾਲਾਤ ਬਣੇ ਨੇ, ਉਹਦਾ ਮੋਬਾਈਲ ਨੰਬਰ ਜਿਹੜਾ ਉਹ ਤੁਹਾਡੇ ਨਾਲ ਸਾਂਝਾ ਕਰਦਾ। ਮੋਬਾਈਲ ਨੰਬਰ ਬੋਲ ਦਿਓ ਭਾਜੀ।
ਅਠਾਨਵੇਂ ਇੱਕ ਚਾਲੀ ਅਤੇ ਪੈਂਤੀ ਤਿੰਨ ਛਿਹੱਤਰ।
ਦੁਬਾਰਾ ਬੋਲ ਦਿਓ।
ਅਠਾਨਵੇਂ ਇੱਕ ਚਾਲੀ ਅਤੇ ਪੈਂਤੀ ਤਿੰਨ ਸੌ ਛਿਹੱਤਰ।
ਦੁਬਾਰਾ ਬੋਲ ਦਿਓ।
ਅਠਾਨਵੇਂ ਇੱਕ ਸੌ ਚਾਲੀ ਪੈਂਤੀ ਤਿੰਨ ਸੌ ਛਿਹੱਤਰ।
ਸੋ ਵੀਰ ਵੱਲੋਂ ਜਿਹੜਾ ਆ ਨੰਬਰ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਗਿਆ ਆ। ਜੇਕਰ ਤੁਸੀਂ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਹੋ, ਅਸੀਂ ਅਪੀਲ ਵੀ ਕਰਾਂਗੇ ਜਿੰਨੀਆਂ ਐਨ ਜੀ ਓਜ਼ ਨੇ, ਜਿੰਨੀਆਂ ਸਿੱਖ ਸੰਸਥਾਵਾਂ ਨੇ ਜਾਂ ਹੋਰ ਜਿਹੜਾ ਵੀਰ ਨਿੱਜੀ ਤੌਰ 'ਤੇ ਵੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਆ, ਉਹ ਇਹਨਾਂ ਦੇ ਦਿੱਤੇ ਹੋਏ ਨੰਬਰ ਦੇ ਉੱਤੇ ਇਹਨਾਂ ਨਾਲ ਸੰਪਰਕ ਸਾਧ ਸਕਦਾ ਆ। ਅਜਨਾਲਾ ਤੋਂ ਤਕਰੀਬਨ ਪੰਦਰਾਂ ਤੋਂ ਵੀਹ ਕਿਲੋਮੀਟਰ ਦੂਰੀ ਦੇ ਉੱਤੇ ਪਿੰਡ ਆ। ਤੁਸੀਂ ਜੇਕਰ ਇਹਨਾਂ ਦੇ ਜਿਹੜੇ ਸਰਪੰਚ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ, ਇਹਨਾਂ ਦੇ ਦਿੱਤੇ ਹੋਏ ਨੰਬਰ ਉੱਤੇ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਸੋ ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ, ਇਹਨਾਂ ਵੱਲੋਂ ਵੀ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਸੇਵਾ ਨਿਭਾਈ ਜਾ ਰਹੀ ਹੈ। ਹਾਂਜੀ ਸਰ, ਹਾਲਾਤ ਤੁਸੀਂ ਦੇਖੇ, ਹਾਲਾਤ ਦੇਖ ਕੇ ਦੁੱਖ ਵੀ ਲੱਗਦਾ, ਕਿਉਂਕਿ ਇੱਕ ਇਨਸਾਨ ਜਿਹੜਾ ਆ ਮਿਹਨਤ ਇਸ ਕਰਕੇ ਕਰਦਾ ਆ ਕਿ ਉਸ ਦੀ ਜਿਹੜੀ ਮਿਹਨਤ ਆ ਉਹ ਸਹੀ ਜਗ੍ਹਾ 'ਤੇ ਲੱਗੇ, ਸਹੀ ਜਗ੍ਹਾ 'ਤੇ ਲੱਗੀ ਜ਼ਰੂਰ, ਪਰ ਕੁਦਰਤ ਨੂੰ ਕੁਛ ਹੋਰ ਮਨਜ਼ੂਰ ਸੀ।
ਬਿਲਕੁਲ ਜੀ, ਵੇਖੋ ਜੇ ਉਹ ਆਪਾਂ ਹਾਲਾਤ ਵੇਖ ਰਹੇ ਹਾਂ ਤੇ ਵੀਰ ਕਿੰਨਾ ਚਿਰ ਪਰਿਵਾਰ ਤੋਂ ਵੀ ਵਿਛੜਿਆ ਰਿਹਾ। ਪਰਿਵਾਰ ਤੋਂ ਵਿਛੜ ਕੇ ਇਸ ਵੀਰ ਨੇ ਆਪਣਾ ਘਰ ਜਿਹੜਾ ਬਣਾਇਆ। ਸੋ ਮਤਲਬ ਇੱਕ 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 ਦਿਨ ਕਰਕੇ ਕੁਵੈਤ ਦੇ ਵਿੱਚ ਘੰਟਿਆਂ ਦੇ ਹਿਸਾਬ ਨਾਲ ਪੈਸੇ ਮਿਲਦੇ ਆ, ਹੈ ਨਾ, ਉਹ ਘੰਟੇ ਘੰਟੇ ਜੋੜ ਕੇ ਇਹਨੇ
ਹੱਡ ਹੱਡ ਤੋੜਵੀਂ ਮਿਹਨਤ,
ਹੱਡ ਤੋੜਵੀਂ ਮਿਹਨਤ ਕਰਕੇ ਤੇ ਉਹ ਬਣਾਇਆ। ਤੇ ਉਹ ਵੇਖ ਲਓ, ਪਰ ਉਹ ਹਾਲਾਤ ਵਾਕਿਆ ਹੀ ਕੁਦਰਤ ਨੂੰ ਜੋ ਕੁਛ ਹੋਰ ਮਨਜ਼ੂਰ ਸੀ ਕੁਦਰਤ ਨੇ। ਵੇਖੋ ਇਹ ਕੀ, ਪਰ ਇੱਥੇ ਵੇਖੋ ਜੇ ਨੈਗੇਟਿਵ ਹੈ ਤੇ ਪੋਜ਼ੀਟਿਵ ਵੀ ਆ ਬਹੁਤ ਸਾਰਾ। ਜੇ ਕੁਛ ਨੁਕਸਾਨ ਹੋਇਆ ਨਾ ਤੇ ਕੋ ਵੇਖੋ ਕਿੰਨਾ ਲੋਕ ਸੇਵਾ ਕਰਨ ਵੀ ਆ ਰਹੇ। ਸੋ ਸਾਡੀ ਇਹੀ ਬੇਨਤੀ ਆ ਕਿ ਇਹ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਕਿ ਇਹ ਵੀਰ ਕੱਲ੍ਹ ਨੂੰ, ਹੈ ਨਾ, ਜਿਵੇਂ ਅੱਜ ਕੱਲ੍ਹ ਵੇਖੋ ਦਿਮਾਗੀ ਬਿਮਾਰੀਆਂ ਦੇ ਪਰੇਸ਼ਾਨ ਹੋ ਜਾਂਦੇ ਲੋਕ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਬੜਾ ਇਮੋਸ਼ਨ ਘਰ ਦੇ ਨਾਲ ਨਾ ਬਹੁਤ ਇਮੋਸ਼ਨ ਜੁੜੇ ਹੁੰਦੇ ਬੰਦੇ ਦੇ, ਕਿਉਂਕਿ ਵੇਖੋ ਸ਼ਾਮ ਨੂੰ ਨਾ ਤੁਹਾਨੂੰ ਜਦੋਂ ਸ਼ਾਮ ਪੈਂਦੀ ਤਾਂ ਜੀਅ ਕਰਦਾ ਘਰ ਚੱਲ ਜਾਈਏ, ਹੈ ਨਾ, ਅਤੇ ਜਦੋਂ ਘਰ ਦੇ ਹਾਲਾਤ ਨਾ ਸਹੀ ਹੋਣਗੇ ਤਾਂ ਫਿਰ ਬੰਦਾ ਆਂਦਾ ਵੀ ਮੈਂ ਘਰ ਵੀ ਨਾ ਜਾਵਾਂ ਅਤੇ ਬਾਹਰ ਵੀ ਨਾ ਰਵਾਂ ਤਾਂ ਕਰੂਗਾ ਕੀ?
ਬਿਲਕੁਲ ਬਿਲਕੁਲ ਬਿਲਕੁਲ।
ਸੋ ਜਿਵੇਂ ਕਿ ਦੱਸਿਆ ਸੋਨੂੰ ਵੀਰ ਨੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪਿੰਡ ਅਡੋਪਟ ਕਰਨ ਲਈ ਉਹਨਾਂ ਨੇ, ਹੈ ਨਾ, ਵੀ ਸੀ ਸਾਹਿਬ ਨੇ ਸਾਡੇ, ਉਹ ਪੁਰੀ ਭਾਜੀ ਨੇ, ਉਹਨਾਂ ਨੇ ਉਸ ਉਹ ਅਡੋਪਟ ਕਰਨ ਦਾ ਮਤਲਬ ਇਹ ਨਹੀਂ ਕਿ ਉਹ ਉਹਨਾਂ ਨੇ ਸਿਰਫ ਘਰਾਂ ਨੂੰ ਰਿਪੇਅਰ ਕਰਨੀ ਜਾਂ ਕੁਛ ਵੀ। ਉਹਨਾਂ ਨੇ ਕਿਹਾ ਐਜੂਕੇਸ਼ਨ, ਕੱਪੜੇ, ਜੋ ਵੀ ਨੀਡ ਆ ਪਿੰਡ ਦੀ, ਡੇਲੀ ਨੀਡਸ, ਉਹ ਹਰ ਇੱਕ ਪੂਰੀ ਕਰਨਗੇ।
ਡੇਲੀ ਨੀਡਸ ਦੀਆਂ ਜੋ ਚੀਜ਼ਾਂ।
ਅਡੋਪਸ਼ਨ ਦਾ ਇਹ ਮਤਲਬ ਆ। ਹਾਂਜੀ।
ਧੰਨਵਾਦ ਜੀ। ਸੋ ਤੁਸੀਂ ਹਮਦਰਦ ਟੀਵੀ ਨਾਲ ਜੁੜੇ ਹੋਏ ਸੀ, ਪਿੰਡ ਮਲਕਪੁਰ ਤੋਂ ਪ੍ਰਦੀਪ ਅਰੋੜਾ।